ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਬਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਬਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠ ਕੇ ਸਤਿਗੁਰਾਂ ਦੀ ਸੁਪਾਗੜੀ ਗੋਦ ਦਾ ਨਿੱਘ ਮਾਣ ਰਹੀ ਸਮੂਹ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਪਾਤਸ਼ਾਹ ਜੀ ਦੀ ਪਾਵਨ ਗੋਦ ਵਿੱਚ ਬੈਠਣ ਦਾ ਸਮਾਂ ਪ੍ਰਾਪਤ ਹੋਇਆ ਹੈ। ਆਓ ਜਿਤਨੇ ਵੀ ਜੁੜ ਬੈਠੇ ਹੋ, ਯਤਨ ਕਰੀਏ ਸਤਿਗੁਰੂ ਦੀ ਪਾਵਨ ਬਾਣੀ ਇਤਿਹਾਸ ਦੀ ਵਿਚਾਰ ਕਰ ਸਕੀਏ। ਸਭ ਤੋਂ ਪਹਿਲਾਂ ਅਸੀਸ ਰੂਪ ਅੰਦਰ ਫਤਿਹ ਦੀ ਸਾਂਝ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਸਤਿਕਾਰਯੋਗ ਗੁਰੂ ਕੇ ਰਾਗੀ ਆਪ ਜੀ ਦੇ ਨਾਲ ਕੀਰਤਨ ਦੇ ਰਾਹੀਂ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰ ਰਹੇ ਸਨ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਇਸ ਸੰਸਾਰ ਤੇ ਪ੍ਰਕਾਸ਼ ਧਾਰ ਕੇ ਆਉਂਦੇ ਨੇ ਨਾ, ਤੇ ਭਾਈ ਗੁਰਦਾਸ ਜੀ ਨੇ ਉਸ ਸਮੇਂ ਦਾ ਹਾਲਾਤ, ਉਸ ਸਮੇਂ ਦਾ ਸਾਰਾ ਵਾਕਿਆ ਬੜੇ ਪਿਆਰ ਦੇ ਨਾਲ ਬਿਆਨ ਕੀਤਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਨੇ ਪ੍ਰਕਾਸ਼ ਧਾਰਿਆ, ਸੰਸਾਰ ਵਿੱਚ ਆਏ ਤੇ ਸੰਸਾਰ ਵਿੱਚ ਆਣ ਕਰਕੇ ਵੇਖਿਆ ਕੀ ਹੈ ਕਿ ਚਾਰੇ ਪਾਸੇ ਅੱਗ ਲੱਗੀ ਹੋਈ ਹੈ। ਕਾਹਦੀ ਅੱਗ ਲੱਗੀ ਹੋਈ ਹੈ? ਇਹ ਧਰਮਾਂ ਵਾਲੇ ਆਪਸੀ ਲੜਾਈ ਦੇ ਵਿੱਚ ਪਏ ਹੋਏ ਨੇ, ਇੱਕ ਦੂਜੇ ਨੂੰ ਵੇਖ ਕੇ ਈਰਖਾ ਕਰਦੇ ਪਏ ਨੇ, ਇੱਕ ਦੂਜੇ ਦੇ ਨਾਲ ਸਾੜਾ ਕਰਦੇ ਪਏ ਨੇ। ਪ੍ਰੇਮ ਦੀ ਭਾਵਨਾ, ਪਿਆਰ ਦੀ ਭਾਵਨਾ ਖਤਮ ਹੋ ਚੁੱਕੀ ਹੈ।
ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਅੱਗ ਲੱਗੀ ਵੇਖੀ ਤੇ ਫਿਰ ਭਾਈ ਗੁਰਦਾਸ ਸਾਹਿਬ ਕਹਿੰਦੇ ਬਾਬੇ ਨਾਨਕ ਨੇ ਇਹ ਵਿਚਾਰ ਬਣਾਇਆ, ਭਾਈ ਮਰਦਾਨੇ ਨੂੰ ਨਾਲ ਲੈ ਕੇ ਤੇ ਇੱਕ ਭੇਖ ਬਣਾ ਕਰਕੇ ਉਦਾਸੀਆਂ ਆਰੰਭ ਕੀਤੀਆਂ। ਬਾਬਾ ਦੇਖਿਆ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਬੇ ਨੇ ਇਹ ਸਾਰਾ ਕੁਝ ਵੇਖਿਆ, ਉਹਨੇ ਧਿਆਨ ਮਾਰਿਆ ਵੀ ਇਹ ਤੇ ਲੜਦੇ ਪਏ ਨੇ, ਝਗੜਦੇ ਪਏ ਨੇ, ਧਰਮਾਂ ਦੇ ਨਾਂ ਤੇ ਲੜਾਈ ਹੁੰਦੀ ਪਈ ਹੈ। ਜਿਹੜੇ ਧਰਮ ਦਾ ਕੰਮ ਸੀ ਪਿਆਰ ਵੰਡਣਾ, ਜਿਹੜੇ ਧਰਮ ਦਾ ਕੰਮ ਸੀ ਆਪਸੀ ਸਾਂਝ ਨੂੰ ਵਧਾਉਣਾ, ਉਹੀ ਧਰਮ ਅੱਜ ਲੜਾਈ ਦਾ ਕਾਰਨ ਬਣਿਆ ਹੋਇਆ। ਤੇ ਅੱਜ ਵੀ ਕਦੀ ਧਿਆਨ ਮਾਰ ਕੇ ਵੇਖੋ, ਧਰਮ ਦਾ ਸ਼ਬਦ ਹੀ ਅਰਥ ਹੀ ਬਣਦਾ ਕਿ ਇਹ ਆਪਸ ਦੇ ਵਿੱਚ ਜੋੜਦਾ ਹੈ। ਪਰ ਸਭ ਤੋਂ ਵੱਡਾ ਝਗੜੇ ਦਾ ਮੁੱਦਾ ਜੇ ਕੋਈ ਬਣਿਆ ਹੁੰਦਾ ਹੈ ਤੇ ਉਹ ਸਾਡੇ ਦੇਸ਼ਾਂ ਦੇ ਵਿੱਚ ਉਹ ਧਰਮ ਦਾ ਮੁੱਦਾ ਬਣਿਆ ਹੁੰਦਾ। ਜਦੋਂ ਕੁਝ ਨਹੀਂ ਲੱਭਦਾ ਉਦੋਂ ਧਰਮ ਦੇ ਮੁੱਦੇ ਨੂੰ ਸਾਹਮਣੇ ਰੱਖ ਕੇ ਰਾਜਨੀਤਿਕ ਲੋਕ ਆਪਣੀਆਂ ਰੋਟੀਆਂ ਸੇਕਣ ਲੱਗ ਪੈਂਦੇ ਨੇ। ਜਦੋਂ ਬਾਬੇ ਨੇ ਵੇਖਿਆ ਤੇ ਫਿਰ ਉਦਾਸੀਆਂ ਆਰੰਭ ਕੀਤੀਆਂ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਉਦਾਸੀਆਂ ਕਰਨ ਤੁਰ ਪਿਆ। ਉਦਾਸੀਆਂ ਕਰਦਿਆਂ ਕਰਦਿਆਂ ਇੱਕ ਦਿਨ ਸੁਮੇਰ ਪਰਬਤ ਤੇ ਪਹੁੰਚਿਆ। ਸੁਮੇਰ ਪਰਬਤ ਤੇ ਟਿਕਾਣਾ ਕੀਤਾ। ਲੰਬੇ ਸਮੇਂ ਤੋਂ ਬੈਠੇ ਹੋਏ ਸਿੱਧਾਂ ਜੋਗੀਆਂ ਦੇ ਨਾਲ ਮੁਲਾਕਾਤ ਹੋਈ ਤੇ ਸਿੱਧਾਂ ਨੇ ਇੱਕ ਸਵਾਲ ਕੀਤਾ। ਕਹਿਣ ਲੱਗੇ, ਬਾਲਕ ਹੈ ਉਮਰ ਦੇ ਵਿੱਚ, ਸਿੱਧਾਂ ਦੀ ਉਮਰ ਬੜੀ ਬੜੀ ਵੱਡੀ ਹੈ। ਕਹਿਣ ਲੱਗੇ, ਬਾਲਿਆ ਤੇਰੇ ਕੋਲ ਕਿਹੜੀ ਸ਼ਕਤੀ ਹੈ ਜਿਹੜੀ ਸ਼ਕਤੀ ਦੇ ਨਾਲ ਏਡੀ ਛੋਟੀ ਉਮਰ ਵਿੱਚ ਇੱਥੋਂ ਤੱਕ ਪਹੁੰਚ ਗਏ ਹੈ? ਉਹ ਕਹਿਣ ਲੱਗੇ, ਸਾਡੇ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਨੇ, ਅਸੀਂ ਲੰਬਾ ਸਮਾਂ ਭਗਤੀ ਕੀਤੀ, ਲੰਬਾ ਸਮਾਂ ਆਪਣੇ ਸਰੀਰ ਨੂੰ ਸਾਧਿਆ, ਫਿਰ ਜਾ ਕੇ ਸਾਨੂੰ ਸਰੀਰ ਸਾਧਿਆ ਗਿਆ, ਲੰਬੀ ਉਮਰ ਮਿਲੀ, ਇੰਨੀਆਂ ਰਿੱਧੀਆਂ ਸਿੱਧੀਆਂ ਮਿਲੀਆਂ ਜਿਹਦੇ ਨਾਲ ਅਸੀਂ ਏਡੇ ਉੱਚੇ ਸੁਮੇਰ ਪਰਬਤ ਤੇ ਪਹੁੰਚੇ ਹਾਂ। ਤੂੰ ਇੰਨੀ ਨਿੱਕੀ ਉਮਰ ਵਿੱਚ ਆ ਗਿਆ, ਤੇਰੇ ਕੋਲ ਕਿਹੜੀ ਰਿੱਧੀ ਸਿੱਧੀ ਹੈ, ਕਿਹੜੀ ਕਰਾਮਾਤ ਹੈ, ਕਿਹੜੀ ਸ਼ਕਤੀ ਹੈ? ਤੇ ਭਾਈ ਗੁਰਦਾਸ ਜੀ ਕਹਿੰਦੇ, ਬਾਬੇ ਨਾਨਕ ਨੇ ਜਿਹੜਾ ਜਵਾਬ ਦਿੱਤਾ ਨਾ, ਗੁਰੂ ਨਾਨਕ ਸਾਹਿਬ ਕਹਿੰਦੇ, ਉਹ ਸਿੱਧ ਜਣੋ ਮੇਰੇ ਕੋਲ ਕਰਾਮਾਤ ਪੁੱਛਦੇ ਹੋ, ਮੇਰੇ ਕੋਲ ਆਸਰਾ ਪੁੱਛਦੇ ਹੋ, ਕਿਹੜੇ ਆਸਰੇ ਦੇ ਨਾਲ ਮੈਂ ਆਇਆ? ਤੇ ਗੁਰੂ ਨਾਨਕ ਦੇ ਕੋਲ ਕੇਵਲ ਦੋ ਆਸਰੇ ਨੇ। ਸਾਹਿਬ ਕਹਿੰਦੇ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਮੈਂ ਗੁਰੂ ਦੀ ਸੰਗਤ ਦਾ ਆਸਰਾ ਲਈ ਫਿਰਦਾ ਤੇ ਦੂਸਰਾ ਆਸਰਾ ਮੇਰੇ ਕੋਲ ਕਿਹੜਾ ਹੈ? ਉਹ ਗੁਰੂ ਕੀ ਬਾਣੀ ਦਾ ਹੈ। ਅੱਜ ਕਰਾਮਾਤਾਂ ਦੇ ਪਿੱਛੇ ਅਸੀਂ ਭੱਜਦੇ ਹਾਂ ਨਾ, ਬੰਦਾ ਵਿਖਾਉਂਦਾ ਕਿ ਕਰਾਮਾਤ ਦੇ ਨਾਲ ਰੁਮਾਲ ਮਾਰਿਆ ਤੇ ਬੰਦਾ ਗੋਡਿਆਂ ਤੋਂ ਬੈਠਾ ਹੋਇਆ ਸੀ, ਉੱਠ ਕੇ ਦੌੜਨ ਲੱਗ ਪਿਆ, ਕਰਾਮਾਤ ਹੋ ਗਈ। ਕਿਸੇ ਨੇ ਕਿਸੇ ਦੇ ਪਿਓ ਦਾ ਨਾਂ ਦੱਸ ਦਿੱਤਾ, ਦਾਦੇ ਦਾ ਨਾਂ ਦੱਸ ਦਿੱਤਾ, ਪੜਦਾਦੇ ਬਾਰੇ ਦੱਸ ਦਿੱਤਾ, ਬਿਮਾਰੀ ਦੱਸ ਦਿੱਤੀ, ਕਰਾਮਾਤ ਹੋ ਗਈ। ਬੰਦਾ ਕਹਿੰਦਾ ਵਾਹ ਵਾਹ ਵਾਹ, ਕਿੱਡੀ ਵੱਡੀ ਗੱਲ ਹੈ।
ਗੁਰੂ ਨਾਨਕ ਦੇ ਘਰ ਵਿੱਚ ਕਿਹੜੀ ਕਰਾਮਾਤ ਹੈ? ਸਾਹਿਬ ਕਹਿੰਦੇ ਇੱਥੇ ਕੇਵਲ ਤੇ ਕੇਵਲ ਦੋ ਕਰਾਮਾਤਾਂ ਵਾਪਰਦੀਆਂ। ਇੱਥੇ ਇੱਕ ਤੇ ਗੁਰੂ ਕੀ ਸੰਗਤ ਹੈ ਕਰਾਮਾਤ, ਦੂਜੀ ਗੁਰੂ ਕੀ ਬਾਣੀ। ਜਿਹੜਾ ਸਿੱਖ ਇਹਨਾਂ ਦੋਵਾਂ ਚੀਜ਼ਾਂ ਨਾਲ ਜੁੜ ਗਿਆ, ਉਹਨੂੰ ਬਾਹਰੀ ਹੋਰ ਕਿਸੇ ਕਰਾਮਾਤ ਵੱਲ ਵੇਖਣ ਦੀ ਲੋੜ ਕੋਈ ਨਹੀਂ। ਉਹਨੂੰ ਕੀ ਲੋੜ ਹੈ? ਕੋਈ ਕੁਝ ਵੀ ਕਰੀ ਫਿਰੇ, ਜਿਹਦੇ ਕੋਲ ਬਾਣੀ ਹੋਵੇ, ਜਿਹੜਾ ਗੁਰੂ ਕੀ ਸੰਗਤ ਵਿੱਚ ਆਣ ਕੇ ਬੈਠਣ ਲੱਗ ਪਵੇ, ਉਹਨੂੰ ਹੋਰ ਕਿਸੇ ਪਾਸੇ ਝਾਕਣ ਦੀ ਵੀ ਲੋੜ ਕੋਈ ਨਹੀਂ। ਸਾਹਿਬ ਕਹਿੰਦੇ ਦੋ ਚੀਜ਼ਾਂ ਨੇ ਮੇਰੇ ਕੋਲ, ਇੱਕ ਆਸਰਾ ਗੁਰੂ ਕੀ ਸੰਗਤ ਦਾ ਤੇ ਦੂਸਰਾ ਆਸਰਾ ਮੈਨੂੰ ਬਾਣੀ ਦਾ ਹੈ। ਸਮਾਂ ਬਤੀਤ ਹੋਇਆ, ਅਕਾਲ ਤਖਤ ਸਾਹਿਬ ਬਣਿਆ, ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋ ਗਈ, ਨੌਵੇਂ ਪਾਤਸ਼ਾਹ ਸ਼ਹੀਦ ਹੋ ਗਏ, ਦਸਵੇਂ ਪਾਤਸ਼ਾਹ ਦਾ ਸਮਾਂ ਆਇਆ ਤੇ ਭਾਈ ਗੁਰਦਾਸ ਸਿੰਘ ਦੇ ਅਸੀਂ ਵਾਰ ਪੜ੍ਹਦੇ ਹਾਂ। ਭਾਈ ਗੁਰਦਾਸ ਸਿੰਘ ਜੀ ਲਿਖਦੇ, ਫਿਰ ਧੰਨ ਗੁਰੂ ਗੋਬਿੰਦ ਸਿੰਘ ਨੇ ਕੀ ਕੀਤਾ? ਉਹਨਾਂ ਨੇ ਗੁਰੂ ਨਾਨਕ ਦੇ ਇਸ ਸਿਧਾਂਤ ਨੂੰ ਅੱਗੇ ਵਧਾਇਆ। ਉਹਨਾਂ ਨੇ ਗੁਰ ਸੰਗਤ ਕੀਨੀ ਖਾਲਸਾ, ਜਿਹੜੀ ਸੰਗਤ ਸੀ ਨਾ, ਉਹਨੂੰ ਖਾਲਸੇ ਦੇ ਰੂਪ ਵਿੱਚ ਪੇਸ਼ ਕਰ ਦਿੱਤਾ ਤੇ ਜਿਹੜੀ ਬਾਣੀ ਸੀ ਗੁਰੂ ਨਾਨਕ ਦੀ, ਉਸ ਬਾਣੀ ਨੂੰ ਉਹਨਾਂ ਨੇ ਗੁਰੂ ਗ੍ਰੰਥ ਦੇ ਰੂਪ ਵਿੱਚ ਪੇਸ਼ ਕਰਕੇ ਸਿੱਖਾਂ ਨੂੰ ਦਿੱਤੀ ਵੀ ਸਿੱਖੋ, ਤੁਹਾਡੇ ਕੋਲ ਤਾਕਤ ਗੁਰੂ ਗ੍ਰੰਥ ਦੀ ਹੋਵੇ, ਤੁਹਾਡੇ ਕੋਲ ਦੂਸਰੀ ਤਾਕਤ ਕਿਹੜੀ? ਉਹ ਗੁਰੂ ਪੰਥ ਦੀ ਹੋਵੇ। ਇਹ ਦੋ ਤਾਕਤਾਂ ਤੁਹਾਡੇ ਕੋਲ ਹੋਣ, ਤੁਹਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਢਾਹ ਲਾ ਸਕਦੀ। ਜਿਹੜੀ ਤਾਕਤ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਮੇਰੇ ਕੋਲ ਇੱਕ ਸੰਗਤ ਹੈ, ਦੂਜੀ ਬਾਣੀ, ਗੁਰੂ ਗੋਬਿੰਦ ਸਿੰਘ ਨੇ ਸੰਗਤ ਨੂੰ ਖਾਲਸਾ ਬਣਾ ਕੇ ਤੇ ਬਾਣੀ ਨੂੰ, ਆਦਿ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਬਣਾ ਕੇ ਸਿੱਖਾਂ ਦੀ ਝੋਲੀ ਪਾ ਦਿੱਤੇ। ਅੱਜ ਤੋਂ ਬਾਅਦ ਜਿਹੜਾ ਸਿੱਖ ਇਹਨਾਂ ਦੋ ਚੀਜ਼ਾਂ ਦਾ ਆਸਰਾ ਲੈ ਲਏਗਾ, ਉਹਨੂੰ ਹੋਰ ਕਿਸੇ ਪਾਸੇ ਵੱਲ ਝਾਕਣ ਦੀ ਲੋੜ ਕੋਈ ਨਹੀਂ। ਖੰਡੇ ਦੀ ਪੌਲ ਤਿਆਰ ਕੀਤੀ ਤੇ ਖਾਲਸਾ ਸਜਾ ਦਿੱਤਾ ਤੇ ਇੱਕ ਨਾਲ ਇਹ ਗੱਲ ਕਹੀ ਕਿ ਦੁਨੀਆ ਵਿੱਚ ਜਿੱਥੇ ਜ਼ੁਲਮ ਹੋਏਗਾ, ਜਿੱਥੇ ਦੁਨੀਆ ਦੇ ਲੋਕ ਬਾਹਾਂ ਖੜੀਆਂ ਕਰਕੇ ਖਲੋ ਜਾਣਗੇ, ਸਾਡੀ ਵਾਹ ਕੋਈ ਨਹੀਂ, ਉੱਥੇ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸਾਹਮਣੇ ਸੀਨਾ ਤਾਣ ਕੇ ਖਲੋ ਜਾਣਗੇ। ਕਿਤੇ ਸਾਰੇ ਭੱਜ ਜਾਣ, ਕਿਤੇ ਨਾ ਕੋਈ ਲੱਭਦਾ ਹੋਵੇ, ਇੱਥੋਂ ਤੱਕ ਵੀ ਸਮਾਂ ਆ ਜਾਏ ਆਪਣੇ ਘਰ ਨੂੰ ਬਚਾਉਣ ਵਾਸਤੇ ਘਰ ਵਾਲੇ ਘਰ ਛੱਡ ਕੇ ਭੱਜ ਜਾਣ, ਉੱਥੇ ਵੀ ਗੁਰੂ ਨਾਨਕ ਦੇ ਸਿੱਖ ਆਣ ਕੇ ਅੱਗੇ ਖਲੋ ਜਾਣਗੇ, ਅਸੀਂ ਇਹਦੀ ਰਾਖੀ ਕਰਾਂਗੇ। ਸ਼ਸਤਰ ਦਿੱਤੇ, ਸ਼ਸਤਰਧਾਰੀ ਬਣਾਈ ਕੌਮ, ਕੌਮ ਨੂੰ ਇਹ ਗੱਲ ਕਹੀ ਵੀ ਜਿੱਥੇ ਜ਼ੁਲਮ ਹੋਏਗਾ ਉੱਥੇ ਤੁਸੀਂ ਜਾ ਕੇ ਖਲੋ ਜਾਣਾ। ਉੱਥੇ ਸਿੱਖ ਖਲੋਂਦੇ ਰਹੇ। ਤੇ ਫਿਰ ਕਿੰਨਾ ਪਿਆਰ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਨੇ ਆਪਣੇ ਖਾਲਸੇ ਨੂੰ। ਪੁੱਛੋ ਹਾਂ ਭਲਾ, ਸਤਿਗੁਰੂ ਜੀ ਕਿੰਨਾ ਕੁ ਪਿਆਰ ਕਰਦੇ ਹੋ? ਤੇ ਮਹਾਰਾਜ ਕਹਿੰਦੇ ਜਿਹੜਾ ਸਿੱਖ ਅੰਮ੍ਰਿਤਧਾਰੀ ਹੋਵੇ, ਬਾਣੀ ਪੜ੍ਹਦਾ ਹੋਵੇ, ਮੇਰੀ ਗੱਲ ਮੰਨਦਾ ਹੋਵੇ, ਮੈਂ ਉਹਨੂੰ ਇੰਨਾ ਪਿਆਰ ਕਰਦਾ, ਰਹਿਣੀ ਰਹੇ ਸੋਹੀ ਸਿੱਖ ਮੇਰਾ, ਉਹ ਸਾਹਿਬ ਮੈਂ ਉਹਨੂੰ ਗੁਰੂ ਮੰਨ ਲਵਾਂਗਾ ਆਪਣਾ। ਹੋਰ ਕੀ ਚਾਹੀਦਾ?
ਉਹ ਸਾਹਿਬ ਮੈਂ ਉਸ ਕਾ ਚੇਰਾ, ਮੈਂ ਉਹਦੇ ਪੈਰਾਂ ਵਿੱਚ ਬਹਿ ਜਾਵਾਂਗਾ, ਉਹਨੂੰ ਆਪਣਾ ਗੁਰੂ ਮੰਨ ਕੇ ਤੇ ਉਹਦਾ ਸਿੱਖ ਬਣ ਕੇ ਉਹਦੇ ਚਰਨਾਂ ਵਿੱਚ ਬੈਠਾ ਰਵਾਂਗਾ। ਪਰ ਸ਼ਰਤ ਕੀ ਹੈ? ਉਹ ਰਹਿਣੀ ਦਾ ਪੱਕਾ ਹੋਣਾ ਚਾਹੀਦਾ। ਪੰਜ ਕਕਾਰੀ ਵਰਦੀ ਉਹਨੇ ਪਾਈ ਹੋਣੀ ਚਾਹੀਦੀ ਹੈ, ਜਪਜੀ ਜਾਪ ਸਵਈਏ ਉਹਨੂੰ ਕੰਠ ਹੋਣੇ ਚਾਹੀਦੇ ਨੇ, ਪੜ੍ਹਦਾ ਹੋਣਾ ਚਾਹੀਦਾ, ਜੇ ਨਹੀਂ ਪੜ੍ਹ ਸਕਦਾ ਤੇ ਸੁਣਦਾ ਹੋਣਾ ਚਾਹੀਦਾ, ਨਿਤਨੇਮ ਕਰਦਾ ਸੁਣਦਾ ਹੋਣਾ ਚਾਹੀਦਾ। ਇਹ ਸ਼ਰਤ ਹੈ। ਤੇ ਜਿਹੜਾ ਇੱਦਾਂ ਦਾ ਜੀਵਨ ਬਣਾ ਲੈਂਦਾ ਨਾ, ਸਾਹਿਬ ਕਹਿੰਦੇ ਉਹ ਮੇਰੇ ਆਪਣੇ ਨਾਲੋਂ ਵੀ, ਮੇਰੇ ਆਪਣੇ ਪੁੱਤਰਾਂ ਨਾਲੋਂ ਵੀ ਵੱਧ ਕੇ ਮੈਨੂੰ ਪਿਆਰਾ ਲੱਗਦਾ। ਕਦੀ ਸਮਾਂ ਪੜ੍ਹੋ, ਜਿੱਦਣ ਖਾਲਸਾ ਪੰਥ ਸਜਾਉਣਾ ਸੀ ਨਾ, ਤੇ ਕਹਿੰਦੇ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਰਿਵਾਰ ਇਕੱਠਾ ਕੀਤਾ। ਸਵੇਰੇ ਬਾਦਸ਼ਾਹੀ ਦੇਣੀ ਹੈ ਆਪਣੇ ਸਿੱਖਾਂ ਨੂੰ, ਰਾਜ ਦੇਣਾ ਹੈ। ਸਵੇਰੇ ਕੌਮ ਦੇ ਮਾਲਕ ਥਾਪਣੇ ਨੇ ਤੇ ਸਿੱਖਾਂ ਨੇ, ਗੁਰੂ ਗੋਬਿੰਦ ਸਿੰਘ ਨੇ ਆਪਣੇ ਪਰਿਵਾਰ ਨੂੰ ਇਕੱਤਰ ਕੀਤਾ ਤੇ ਸਾਰੇ ਪਰਿਵਾਰ ਨੂੰ ਇਹ ਹਦਾਇਤ ਕੀਤੀ ਵੀ ਸਵੇਰੇ ਮੈਂ ਸਿਰ ਮੰਗਣੇ ਨੇ, ਤੇ ਭਾਵੇਂ ਅਸੀਂ ਕਹਿੰਦੇ ਹਾਂ ਵੀ ਇੱਕ ਆਵਾਜ਼ ਮਾਰੀ ਕੋਈ ਨਹੀਂ ਉੱਠਿਆ, ਦੋ ਆਵਾਜ਼ ਮਾਰੀ ਕੋਈ ਨਹੀਂ ਉੱਠਿਆ, ਤਿੰਨ ਵਾਰ ਨਹੀਂ। ਗੁਰੂ ਗੋਬਿੰਦ ਸਿੰਘ ਕਹਿਣ ਲੱਗੇ ਮੈਂ ਸਵੇਰੇ ਸਿਰ ਮੰਗਣੇ ਨੇ ਤੇ ਵੇਖਿਓ ਉਹ ਸਿਰ ਦੇਣ ਵਾਸਤੇ ਪਰਿਵਾਰ ਵਿੱਚੋਂ ਕੋਈ ਨਹੀਂ ਆਉਣਾ, ਤੁਹਾਨੂੰ ਮਨਾ ਹੈ, ਤੁਸੀਂ ਨਹੀਂ ਆਉਣਾ ਅੱਗੇ। ਕਿਉਂ? ਸਵੇਰੇ ਬਾਦਸ਼ਾਹੀ ਦੇਣੀ ਹੈ, ਸਵੇਰੇ ਸਿੱਖਾਂ ਦੇ ਵਿੱਚ ਉੱਠਣੇ ਚਾਹੀਦੇ ਨੇ। ਅਜੀਤ ਸਿੰਘ ਤੂੰ ਨਾ ਉੱਠੀ, ਹੋਰ ਪਰਿਵਾਰ ਨੂੰ ਕਿਹਾ ਤੁਸੀਂ ਨਹੀਂ ਉੱਠਣਾ, ਸਵੇਰੇ ਸਿੱਖਾਂ ਦੇ ਵਿੱਚੋਂ ਉੱਠਣਗੇ, ਸਵੇਰੇ ਬਾਦਸ਼ਾਹੀ ਵੰਡਣੀ ਹੈ। ਜਿੱਦਣ ਗੱਦੀਆਂ ਦੇਣੀਆਂ, ਰਾਜ ਦੇਣੇ, ਉਦਣ ਸਿੱਖਾਂ ਵਿੱਚੋਂ ਆਵਾਜ਼ ਮਾਰਦਾ ਹੈ। ਤੇ ਇੱਕ ਸਮਾਂ ਉਹ ਆਇਆ ਜਿੱਦਣ ਚਮਕੌਰ ਦੀ ਗੜ੍ਹੀ ਤੋਂ ਪਹਿਲਾਂ ਅਨੰਦਪੁਰ ਦਾ ਕਿਲ੍ਹਾ ਛੱਡਣਾ ਸੀ। ਉਦਣ ਫਿਰ ਇੱਕ ਮੀਟਿੰਗ ਹੋਈ, ਰਾਤ ਮੀਟਿੰਗ ਹੋਈ, ਸਲਾਹ ਹੋਈ, ਤੇ ਉਦਣ ਗੁਰੂ ਗੋਬਿੰਦ ਸਿੰਘ ਨੇ ਵਿਚਾਰ ਕੀ ਕੀਤੀ। ਉਦਣ ਗੁਰੂ ਗੋਬਿੰਦ ਸਿੰਘ ਕਹਿੰਦਾ ਭਾਈ ਅਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਬਾਹਰ ਜਾਣਾ ਹੈ ਤੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਲੱਗੇਗਾ, ਸਭ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਤੁਰੇਗਾ, ਮਗਰ ਇਹਦੇ ਸਿੱਖ ਵਿਚਕਾਰ ਸਿੱਖ ਹੋਣਗੇ, ਵਿਚਕਾਰ ਪਰਿਵਾਰ ਹੋਣਗੇ, ਬੱਚੇ ਹੋਣਗੇ, ਮਾਤਾਵਾਂ ਹੋਣਗੀਆਂ, ਤੇ ਸਭ ਤੋਂ ਅਖੀਰ ਤੇ ਬਾਬਾ ਅਜੀਤ ਸਿੰਘ ਹੋਏਗਾ। ਸਿੱਖਾਂ ਨੇ ਫਿਰ ਹੱਥ ਜੋੜੇ, ਮਹਾਰਾਜ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਸਭ ਤੋਂ ਵੱਧ ਖਤਰਾ ਜਾਂ ਸਭ ਤੋਂ ਪਹਿਲੇ ਨੰਬਰ ਤੇ ਹੈ ਜਾਂ ਸਭ ਤੋਂ ਪਿੱਛੇ ਹੈ, ਵਿਚਕਾਰ ਖਤਰਾ ਨਹੀਂ ਹੈ। ਜੇ ਦੁਸ਼ਮਣ ਹਮਲਾ ਕਰੇਗਾ ਕਿੱਥੋਂ ਕਰੇਗਾ? ਪਹਿਲੇ ਨੰਬਰ ਤੋਂ ਕਰੇਗਾ ਜਾਂ ਅੰਤ ਤੋਂ ਕਰੇਗਾ? ਅੱਜ ਖਤਰੇ ਦੀ ਗੱਲ ਆਉਂਦੀ ਹੈ ਤੇ ਜਾਂ ਆਰੰਭਤਾ ਤੋਂ ਖਤਰਾ ਹੋਵੇਗਾ ਜਾਂ ਅੰਤ ਤੋਂ ਖਤਰਾ ਹੋਵੇਗਾ। ਤੁਸੀਂ ਕਹਿੰਦੇ ਹੋ ਆਰੰਭ ਵਿੱਚ ਮੈਂ ਲੱਗਾਂਗਾ, ਅੰਤ ਵਿੱਚ ਬਾਬਾ ਅਜੀਤ ਸਿੰਘ ਲੱਗੇਗਾ, ਇੱਦਾਂ ਕਿਉਂ? ਤੇ ਗੁਰੂ ਗੋਬਿੰਦ ਸਿੰਘ ਕਹਿੰਦਾ ਜਿੱਦਣ ਰਾਜ ਦੇਣਾ ਸੀ ਉਦਣ ਸਿੱਖ ਅੱਗੇ ਸਨ, ਜਿੱਦਣ ਸ਼ਹੀਦੀ ਦੇਣ ਦਾ ਸਮਾਂ, ਜਿੱਦਣ ਜਾਨ ਵਾਰਨ ਦਾ ਸਮਾਂ, ਉਦਣ ਆਪ ਅੱਗੇ ਹੋਏ, ਉਦਣ ਆਪਣੇ ਪੁੱਤ ਅੱਗੇ ਕੀਤੇ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਕਰਦਾ ਹੈ।
ਇੰਨਾ ਪਿਆਰ ਕਰਦਾ ਹੈ ਵੀ ਜਿੱਥੇ ਸਿੱਖ ਖਲੋ ਗਏ ਉੱਥੇ ਪੁੱਤਾਂ ਦਾ ਕੋਈ ਸਥਾਨ ਨਹੀਂ। ਪੁੱਤ ਪਿਛਾਂਹ ਕਰ ਦਿੱਤੇ। ਪਹਿਲਾਂ ਅਰਦਾਸ ਕਰਦੇ ਆ ਨਾ ਪੰਜਾਂ ਪਿਆਰਿਆਂ, ਫਿਰ ਚੌਹਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ। ਪਹਿਲਾਂ ਪੰਥ ਨੂੰ ਚੇਤੇ ਕੀਤਾ ਜਾਂਦਾ ਤੇ ਐਸਾ ਬਣਾ ਦਿੱਤਾ ਕਿ ਇਹਨਾਂ ਵਰਗਾ ਕੋਈ ਨਹੀਂ। ਅਜਮੇਰ ਚੰਦ ਆਇਆ, ਭੀਮ ਚੰਦ ਦਾ ਪੁੱਤਰ। ਅਜਮੇਰ ਚੰਦ ਨੇ ਆਣ ਕੇ ਗੁਰੂ ਗੋਬਿੰਦ ਸਿੰਘ ਨੂੰ ਕਿਹਾ, ਕਹਿਣ ਲੱਗਾ, ਸਤਿਗੁਰੂ ਜੀ ਅਸੀਂ ਅੰਮ੍ਰਿਤ ਛਕਣ ਵਾਸਤੇ ਤਿਆਰ ਹਾਂ, ਤੁਸੀਂ ਖਾਲਸਾ ਪੰਥ ਥਾਪਿਆ, ਅਸੀਂ ਵੀ ਤੁਹਾਡੇ ਇਸ ਪੰਥ ਵਿੱਚ ਸ਼ਾਮਲ ਹੋਣ ਵਾਸਤੇ ਤਿਆਰ ਹਾਂ, ਪਰ ਸਾਡੀਆਂ ਦੋ ਸ਼ਰਤਾਂ ਨੇ। ਗੁਰੂ ਗੋਬਿੰਦ ਸਿੰਘ ਨੇ ਪੁੱਛਿਆ, ਭਾਈ ਕਿਹੜੀਆਂ ਸ਼ਰਤਾਂ? ਉਹ ਕਹਿਣ ਲੱਗਾ, ਦੋ ਕੰਮ ਕਰ ਦਿਓ, ਅਸੀਂ ਜਿੰਨੇ ਰਾਜੇ ਹਾਂ ਪਹਾੜੀ ਰਾਜੇ ਸਾਰੇ ਹੀ ਅੰਮ੍ਰਿਤ ਛਕ ਲਵਾਂਗੇ, ਸਾਰੇ ਹੀ ਤੁਹਾਡੇ ਸਿੱਖ ਬਣ ਜਾਵਾਂਗੇ। ਉਹ ਦੋ ਸ਼ਰਤਾਂ ਕਿਹੜੀਆਂ ਰੱਖੀਆਂ? ਪਹਿਲੀ ਸ਼ਰਤ ਰੱਖ ਦਿੱਤੀ, ਅਸੀਂ ਇਹਨਾਂ ਗਰੀਬ ਸਿੱਖਾਂ ਦੇ ਨਾਲ ਅੰਮ੍ਰਿਤ ਨਹੀਂ ਛਕਣਾ, ਵੱਖਰਾ ਬਾਟਾ ਤਿਆਰ ਕਰਿਓ। ਤੇ ਜੇ ਵੱਖਰਾ ਬਾਟਾ ਤਿਆਰ ਹੋਏਗਾ, ਦੂਸਰੀ ਸ਼ਰਤ ਕਿਹੜੀ ਹੈ? ਅਸੀਂ ਮੂਰਤੀ ਪੂਜਾ ਨਹੀਂ ਛੱਡਾਂਗੇ, ਇਹ ਕੰਮ ਅਸੀਂ ਜਾਰੀ ਰੱਖਾਂਗੇ, ਬਾਕੀ ਸਾਨੂੰ ਤੁਹਾਡੇ ਤੋਂ ਕੋਈ ਲੜਾਈ ਨਹੀਂ, ਤੁਹਾਡੀ ਖਾਲਸਾ ਪੰਥ ਨੂੰ ਕਬੂਲ ਵਾਸਤੇ ਅਸੀਂ ਤਿਆਰ ਬੈਠੇ ਹਾਂ। ਤੇ ਗੁਰੂ ਗੋਬਿੰਦ ਸਿੰਘ ਨੇ ਜਵਾਬ ਦਿੱਤਾ, ਅਜਮੇਰ ਚੰਦ, ਤੈਨੂੰ ਲੱਗਦਾ ਮੈਂ ਤੇਰੇ ਇਹਨਾਂ ਰਾਜਿਆਂ ਕਰਕੇ ਆਪਣੇ ਸਿੱਖਾਂ ਨੂੰ ਪਿਛਾਂਹ ਕਰਕੇ ਤੇਰੇ ਵਾਸਤੇ ਵੱਖਰਾ ਬਾਟਾ ਤਿਆਰ ਕਰ ਦਵਾਂਗਾ? ਇੱਦਾਂ ਕਦੀ ਨਹੀਂ ਹੋ ਸਕਦਾ। ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ ਤੇ ਗੁਰੂ ਗੋਬਿੰਦ ਸਿੰਘ ਆਪਣੇ ਪੁੱਤਾਂ ਦੇ ਨਾਲ ਦੁਨੀਆ ਦੇ ਵਿੱਚ ਜ਼ਿੰਦਗੀ ਦੇ ਵਿੱਚ ਕਦੀ ਵਿਤਕਰਾ ਨਹੀਂ ਕਰ ਸਕਦਾ। ਜੇ ਇਹਨਾਂ ਦੇ ਨਾਲ ਅੰਮ੍ਰਿਤ ਛਕਣ ਵਾਸਤੇ ਤਿਆਰ ਹੈ ਤੇ ਤਾਂ ਗੱਲ ਕਰ, ਇਸ ਘਰ ਦੇ ਵਿੱਚ ਸਿਧਾਂਤ ਦੇ ਨਾਲ ਤੇ ਇਹਨਾਂ ਸਿੱਖਾਂ ਦੇ ਨਾਲ ਕਦੀ ਕੋਈ ਵਿਤਕਰਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਨੇ ਇੰਨਾ ਪਿਆਰ ਕੀਤਾ ਸਿੱਖੋ, ਕੋਈ ਵਿੱਚ ਆਇਆ ਗੁਰੂ ਨੇ ਪ੍ਰਵਾਨ ਨਹੀਂ ਕੀਤਾ। ਉਹਨੇ ਕਿਹਾ ਨਹੀਂ, ਮੇਰੇ ਸਿੱਖਾਂ ਦੀ ਜਿੱਥੇ ਥਾਂ ਹੈ ਉਹ ਥਾਂ ਦੁਨੀਆ ਦਾ ਹੋਰ ਕੋਈ ਨਹੀਂ ਲੈ ਸਕਦਾ। ਫਿਰ ਸਿੱਖਾਂ ਨੇ ਵੀ ਘੱਟ ਨਹੀਂ ਕੀਤੀ। ਜਿੰਨਾ ਸਮਾਂ ਤੁਸੀਂ ਪੜ੍ਹਦੇ ਹੋ ਅਠਾਰਵੀਂ ਸਦੀ ਵਾਲਾ ਜਾਂ ਹੋਰ ਅਨੇਕਾਂ ਸ਼ਹਾਦਤਾਂ ਹੋਈਆਂ, ਸਿੱਖ ਵੀ ਆਪਣੇ ਸਿਦਕ ਤੋਂ ਕਦੀ ਨਹੀਂ ਡੋਲੇ। ਜਿੱਥੇ ਵੀ ਗੁਰੂ ਨੇ ਆਵਾਜ਼ ਮਾਰੀ, ਜਿੱਥੇ ਵੀ ਲੋੜ ਪਈ ਸ਼ਹਾਦਤ ਦੇਣ ਦੀ, ਤੇ ਇਹਨਾਂ ਸਰਕਾਰਾਂ ਨੇ ਵੀ ਇਹ ਗੁਰੂ ਨਾਨਕ ਦੇ ਘਰ ਦੇ ਇਸ ਬੂਟੇ ਨੂੰ ਢਾਉਣ ਦਾ ਹਰ ਸਮੇਂ ਯਤਨ ਕੀਤਾ। ਇਹ ਨਹੀਂ ਵੀ ਅੱਜ ਤੇ ਉਦਣ ਕਰਦੇ ਸਨ ਤੇ ਅੱਜ ਨਹੀਂ ਕਰਦੇ, ਇਹ ਅੱਜ ਵੀ ਕਰਦੇ ਨੇ। ਇਹਨਾਂ ਨੂੰ ਜਦੋਂ ਵੇਖਦੇ ਨੇ ਨਾ ਕਿ ਜਦੋਂ ਕਿਤੇ ਲੋੜ ਪੈਂਦੀ ਹੈ ਕੋਈ ਨਹੀਂ ਖਲੋਂਦਾ, ਕੌਣ ਖਲੋਂਦਾ? ਇਹ ਸ੍ਰੀ ਸਾਹਿਬ ਵਾਲੇ ਖਲੋਂਦੇ ਨੇ। ਜਦੋਂ ਕਿਤੇ ਜ਼ੁਲਮ ਹੁੰਦਾ, ਸਰਕਾਰ ਆਪਣੀ ਮਨਮਰਜ਼ੀ ਕਰਦੀ ਹੈ, ਕੋਈ ਨਹੀਂ ਖਲੋਂਦਾ, ਕੌਣ ਖਲੋਂਦਾ? ਇਹ ਦਸਤਾਰਾਂ ਵਾਲੇ ਆਣ ਕੇ ਖਲੋਂਦੇ ਨੇ। ਫਿਰ ਉਹਨਾਂ ਦੇ ਦਰਦ ਹੁੰਦੀ ਹੈ। ਜਦੋਂ ਆਜ਼ਾਦੀ ਨਹੀਂ ਸੀ ਮਿਲਦੀ, ਜਦੋਂ ਅੰਗਰੇਜ਼ ਇਹਨਾਂ ਨੂੰ ਨੱਪ ਕੇ ਰੱਖਦੇ ਸਨ ਤੇ ਫਿਰ ਲੇਲੜੀਆਂ ਕੱਢਦੇ ਸਨ ਸਿੱਖਾਂ ਦੇ ਅੱਗੇ ਵੀ ਤੁਹਾਡੀ ਕਿਰਪਾਨ ਹੀ ਹੈ ਜਿਹੜੀ ਸਾਨੂੰ ਆਜ਼ਾਦੀ ਦਵਾ ਸਕਦੀ ਹੈ। ਜਿੱਦਣ ਆਜ਼ਾਦ ਹੋ ਗਏ, ਰਾਜਗੱਦੀਆਂ ਤੇ ਬੈਠ ਗਏ, ਉਦਣ ਇਹਨਾਂ ਨੂੰ ਸਿੱਖਾਂ ਦੀ ਕਿਰਪਾਨ ਜਿਹੜੀ ਹੈ ਖਤਰਾ ਲੱਗਣ ਲੱਗ ਪੈਂਦੀ ਹੈ।
ਇਹ ਸਮਾਂ ਨਹੀਂ ਹੈ ਤੁਹਾਡੇ ਤੇ ਵੀ ਗੁਰੂ ਰਾਮਦਾਸ ਦਾ ਘਰ ਹੋਵੇ, ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਹੋਵੇ, ਗੁਰੂ ਰਾਮਦਾਸ ਦੇ ਨਾਂ ਤੇ ਏਅਰਪੋਰਟ ਹੋਵੇ, ਉੱਥੇ ਜਾਣ ਤੇ ਅੰਮ੍ਰਿਤਧਾਰੀ ਜਿਹੜਾ ਉੱਥੇ ਕੰਮ ਕਰਦਾ ਉਹਨੂੰ ਕਹਿੰਦੇ ਹੋਣ ਵੀ ਗਾਤਰਾ ਲਾਹ ਕੇ, ਸ੍ਰੀ ਸਾਹਿਬ ਲਾਹ ਕੇ ਜਾ ਤਾਂ ਕੰਮ ਕਰ ਸਕਦਾ, ਨਹੀਂ ਤੇ ਕੰਮ ਨਹੀਂ ਕਰ ਸਕਦਾ। ਇਹ ਗੁਲਾਮੀ ਤੁਹਾਨੂੰ ਅਹਿਸਾਸ ਕਰਵਾਇਆ। ਕਿਉਂ? ਇਹਨਾਂ ਨੂੰ ਸ੍ਰੀ ਸਾਹਿਬ ਤੋਂ ਡਰ ਲੱਗਦਾ, ਪਤਾ ਹੈ ਜਿੱਥੇ ਕੋਈ ਨਹੀਂ ਖਲੋਏਗਾ ਇਹ ਸ੍ਰੀ ਸਾਹਿਬ ਵਾਲੇ ਖਲੋਣਗੇ। ਇਹ ਗੁਰੂ ਗੋਬਿੰਦ ਸਿੰਘ ਦਾ ਇਹਨਾਂ ਨੂੰ ਹੁਕਮ ਹੈ, ਜਿੱਥੇ ਜ਼ਬਰ ਹੋਏਗਾ, ਜ਼ੁਲਮ ਹੋਏਗਾ, ਤੁਸੀਂ ਛਾਤੀ ਡਾਹ ਕੇ ਅੱਗੇ ਖਲੋ ਜਾਣਾ, ਆਪਣੀ ਜਾਨ ਤੱਕ ਵੀ ਕੁਰਬਾਨ ਕਰ ਦੇਣੀ ਹੈ। ਇਹ ਤਾਂ ਸਦੀਆਂ ਦਾ ਵੈਰ ਸਿੱਖਾਂ ਦੇ ਨਾਲ ਕੱਢਦੇ, ਭਾਵੇਂ ਚੁਰਾਸੀ ਹੋਵੇ। ਆ ਨਵੰਬਰ ਦੇ ਦਿਨ ਚੱਲਦੇ ਪਏ, ਕਦੀ ਪੁੱਛੋ ਜਾ ਕੇ ਦਿੱਲੀ ਵਾਲੇ, ਕਾਨਪੁਰ ਵਾਲੇ, ਇੰਦੌਰ ਵਾਲੇ, ਇਹਨਾਂ ਸਿੱਖਾਂ ਨੂੰ ਕੀ ਬੀਤਿਆ। ਸਾਰਾ ਸਾਰਾ ਪਰਿਵਾਰ ਇਹਨਾਂ ਨੇ ਇਸ ਨਫ਼ਰਤ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ, ਇਸ ਦਸਤਾਰ ਨੂੰ ਮੁਕਾਉਣ ਵਾਸਤੇ, ਇਸ ਸ੍ਰੀ ਸਾਹਿਬ, ਇਸ ਅੰਮ੍ਰਿਤ ਨੂੰ ਮੁਕਾਉਣ ਵਾਸਤੇ ਸਾਰਾ ਸਾਰਾ ਪਰਿਵਾਰ ਮਾਰ ਦਿੱਤਾ। ਆ ਜਦੋਂ ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਦੌਰ ਆਇਆ ਨਾ ਪੰਜਾਬ ਦੇ ਵਿੱਚ, ਇੱਕ ਬਾਪ ਸੀ ਤੇ ਉਹਦੇ ਤਿੰਨ ਪੁੱਤਰ ਸਨ। ਉਹ ਆਪਣਾ ਕੰਮ ਕਰਦੇ ਸਨ, ਘਰ ਦਾ ਖੇਤੀਬਾੜੀ ਕਰਦੇ ਸਨ, ਦੋ ਢਾਈ ਕਿੱਲੇ ਜ਼ਮੀਨ ਸੀ, ਵਾਹੁੰਦੇ ਸਨ ਤੇ ਆਪਣੀ ਕਿਰਤ ਕਰਦੇ ਸਨ। ਇੱਕ ਦਿਨ ਪੁਲਿਸ ਦੀ ਜੀਪ ਆਈ ਤੇ ਉਹ ਪਿਓ ਦੇ ਤਿੰਨੇ ਪੁੱਤਰਾਂ ਨੂੰ ਪੈਲੀ ਦੇ ਵਿੱਚੋਂ, ਖੇਤਾਂ ਵਿੱਚੋਂ ਕੰਮ ਕਰਦਿਆਂ ਨੂੰ ਚੁੱਕ ਕੇ ਲੈ ਗਈ। ਉਦੋਂ ਵੀ ਮੁੱਲ ਇਹ ਪੈਂਦਾ ਸੀ, ਕਿੰਨੇ ਲਿਆ ਕੇ ਇੰਸਪੈਕਟਰ ਐਨਕਾਊਂਟਰ ਕਰਦਾ, ਉਹਦੇ ਹਿਸਾਬ ਨਾਲ ਸਟਾਰ ਲੱਗਦੇ ਸਨ। ਉਹ ਤਿੰਨੇ ਪੁੱਤਰ ਜਦੋਂ ਪੁਲਿਸ ਨੇ ਫੜ ਕੇ ਗ੍ਰਿਫਤਾਰ ਕਰਕੇ ਲੈ ਗਈ ਤੇ ਪਿਓ ਥਾਣੇ ਗਿਆ। ਉਹਨੇ ਥਾਣੇ ਜਾ ਕੇ ਥਾਣੇਦਾਰ ਦੇ ਅੱਗੇ ਹੱਥ ਜੋੜੇ ਵੀ ਇਹਨਾਂ ਦਾ ਕਸੂਰ ਕੀ ਹੈ? ਉਹ ਪਤਾ ਤੇ ਹੈ ਵੀ ਕਸੂਰ ਕੋਈ ਨਹੀਂ, ਪਰ ਇਹਨਾਂ ਦੇ ਹੱਥ ਵਿੱਚ ਜੋ ਮਰਜ਼ੀ ਪਾ ਸਕਦੇ ਨੇ। ਉਹਨੇ ਹੱਥ ਜੋੜ ਕੇ ਕਿਹਾ, ਇੰਸਪੈਕਟਰ ਸਾਹਿਬ ਇਹਨਾਂ ਨੂੰ ਛੱਡ ਦਿਓ। ਪੰਜਾਹ ਕੁ ਹਜ਼ਾਰ ਰੁਪਈਆ ਇਕੱਠਾ ਕੀਤਾ, ਪੁਲਿਸ ਵਾਲੇ ਦੇ ਕੋਲ ਰੱਖਿਆ। ਉਹ ਨਾ ਮੰਨਿਆ, ਤਰਲੇ ਕੱਢੇ, ਆਪਣੀ ਪੱਗ ਲਾਹ ਕੇ ਉਹਦੇ ਪੈਰਾਂ ਵਿੱਚ ਰੱਖੀ ਵੀ ਇਹਨਾਂ ਨੂੰ ਛੱਡ ਦੇ, ਇਹਨਾਂ ਕੀ ਵਿਗਾੜਿਆ। ਉਹਨੇ ਪੱਗ ਨੂੰ ਪੈਰ ਮਾਰਿਆ, ਪਿਓ ਨੂੰ ਧੱਕੇ ਮਾਰੇ ਤੇ ਕੱਢਤਾ, ਨਾ ਛੱਡੇ। ਫਿਰ ਪਿਓ ਗਿਆ, ਹੁਣ ਪੁੱਤ ਨੇ ਨਾ, ਫਿਰ ਜਾ ਕੇ ਤਰਲਾ ਕਰਦਾ, ਇਹਨਾਂ ਨੂੰ ਛੱਡ ਦੇ, ਜੋ ਚਾਹੀਦਾ ਤੈਨੂੰ ਮੈਂ ਦਵਾਂਗਾ। ਉਹ ਇੰਸਪੈਕਟਰ ਨੇ ਸੌਦਾ ਕੀ ਕੀਤਾ, ਕਹਿੰਦਾ ਦੋ ਲੱਖ ਇੱਕ ਦਾ ਲਵਾਂਗਾ, ਛੇ ਲੱਖ ਦੇ ਵਿੱਚ ਤੇਰੇ ਤਿੰਨੇ ਪੁੱਤਾਂ ਨੂੰ ਛੱਡਾਂਗਾ। ਉਹਨੇ ਆਪਣੀ ਪੈਲੀ ਪੂਲੀ ਵੇਚੀ, ਗਹਿਣੇ ਪਾਈ, ਜੋ ਵੀ ਉਹਦੇ ਕੋਲ ਪ੍ਰਬੰਧ ਹੋਇਆ, ਚਾਰ ਕੁ ਲੱਖ ਰੁਪਈਆ ਬਣਿਆ ਤੇ ਥਾਣੇਦਾਰ ਦੇ ਅੱਗੇ ਚਾਰ ਲੱਖ ਰੁਪਈਆ ਰੱਖ ਕੇ ਕਹਿੰਦਾ ਮੇਰੇ ਪੁੱਤ ਛੱਡ ਦੇ। ਹੁਣ ਉਹਨੇ ਚਾਰ ਲੱਖ ਰੁਪਈਆ ਰੱਖਿਆ ਤੇ ਫਿਰ ਲੱਤਾਂ ਮਾਰ ਕੇ ਜਲੀਲ ਕਰਕੇ ਭਜਾ ਦਿੱਤਾ। ਫਿਰ ਪੁੱਤ ਨਾ ਛੱਡੇ, ਫਿਰ ਤਰਲੇ ਕਰਦਾ ਵੀ ਛੇ ਲੱਖ ਹੀ ਚਾਹੀਦਾ, ਉਹਦੇ ਵਿੱਚੋਂ ਘੱਟ ਗੱਲ ਨਹੀਂ ਬਣਨੀ। ਪਿਓ ਨੇ ਫਿਰ ਤਰਲਾ ਕੀਤਾ, ਛੱਡ ਦੇ, ਨਹੀਂ ਛੱਡਦਾ। ਫਿਰ ਕਹਿੰਦਾ ਚੱਲ ਇੱਕ ਮਾਰ ਦੇ ਤੇ ਦੋ ਛੱਡ ਦੇ।
ਚਾਰ ਲੱਖ ਦਿੱਤਾ ਨਾ, ਇੱਕ ਮਾਰ ਦੇ ਤੇ ਦੋ ਛੱਡ ਦੇ। ਨਾ ਮੰਨਿਆ, ਮੁੱਕਰ ਗਿਆ। ਫਿਰ ਪਿਓ ਤਰਲਾ ਕਰਦਾ, ਚੱਲ ਏਦਾਂ ਕਰ, ਦੋ ਮਾਰ ਦੇ ਤੇ ਇੱਕ ਛੱਡ ਦੇ, ਮੇਰੀ ਕੁੱਲ ਚੱਲ ਜਾਏਗੀ, ਅੱਗੇ ਪਰਿਵਾਰ ਵੱਧ ਜਾਏਗਾ, ਹੋਰ ਕੀ ਚਾਹੀਦਾ। ਮਾਰਨੇ ਤੇ ਤੂੰ ਹੈ, ਦੋ ਮਾਰ ਦੇ ਤੇ ਇੱਕ ਛੱਡ ਦੇ। ਜਦੋਂ ਫਿਰ ਨਾ ਮੰਨਿਆ, ਫਿਰ ਤਰਲੇ ਮਾਰੇ, ਉਹਨੇ ਉਹ ਪਿਓ ਦੇ ਬੇਕਸੂਰ ਤਿੰਨੇ ਪੁੱਤਰਾਂ ਨੂੰ ਮਾਰ ਕਰਕੇ ਉਹਦਾ ਪਰਿਵਾਰ ਖਤਮ ਕਰ ਦਿੱਤਾ, ਪਰ ਉਹਨੇ ਇੱਕ ਵੀ ਉਹਦਾ ਤਰਲਾ ਨਾ ਸੁਣਿਆ। ਵੈਰ ਕੀ ਸੀ? ਉਹ ਸਿਰ ਤੇ ਸਿਰ ਤੇ ਦਸਤਾਰਾਂ ਬੰਨ੍ਹਦੇ ਸਨ, ਦਾੜਾ ਪ੍ਰਕਾਸ਼ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਲੋੜ ਪੈਂਦੀ ਸੀ ਤੇ ਅਕਾਲ ਤਖਤ ਵਾਲੇ ਪਾਸੇ ਮੂੰਹ ਕਰਕੇ ਖਲੋ ਜਾਂਦੇ ਹੋਣਗੇ। ਲੋੜ ਪੈਂਦੀ ਹੋਵੇਗੀ ਤੇ ਆਪਣੇ ਤਖਤਾਂ ਨੂੰ ਬਚਾਉਣ ਵਾਸਤੇ, ਆਪਣੇ ਘਰਾਂ ਨੂੰ ਬਚਾਉਣ ਵਾਸਤੇ, ਜਾਨਾਂ ਕੁਰਬਾਨ ਕਰਨ ਵਾਸਤੇ ਤਿਆਰ ਹੋਣਗੇ। ਇੰਨਾ ਕੁ ਕਸੂਰ, ਇਹ ਬੜੀ ਇਹਨਾਂ ਨੂੰ ਅੱਗ ਲੱਗਦੀ ਹੈ ਜਦੋਂ ਤੁਸੀਂ ਆਪਣੇ ਗੁਰੂ ਲਾਗੇ ਆਣ ਕੇ ਬੈਠਦੇ ਹੋ, ਗੁਰੂ ਦੇ ਨਾਲ ਜੁੜਦੇ ਹੋ। ਪਰ ਸਿੱਖ ਕਦੀ ਪਛਾਣ ਹੀ ਹੋਏ, ਉਹਨਾਂ ਨੇ ਆਪਾ ਸਾਰਾ ਕੁਰਬਾਨ ਕਰ ਦਿੱਤਾ, ਆਪਣਾ ਆਪ ਵਾਰ ਦਿੱਤਾ, ਪਰ ਗੁਰੂ ਤੋਂ ਕਦੀ ਪਾਸਾ ਨਾ ਵਟਿਆ। ਪਰ ਅੱਜ ਸਿੱਖਾਂ ਤੇ ਕੋਈ ਬਹੁਤਾ ਜ਼ੁਲਮ ਨਹੀਂ ਹੈ, ਕੋਈ ਬਹੁਤਾ ਇਹਨਾਂ ਤੇ ਅਤਿਆਚਾਰ ਨਹੀਂ। ਜੇ ਅੱਜ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਪਾਸੇ ਜਾ ਰਹੇ ਹਾਂ ਤੇ ਸਾਨੂੰ ਸੋਚ ਵਿਚਾਰ ਕਰਨ ਦੀ ਲੋੜ ਹੈ। ਕਦੀ ਸਮਾਂ ਹੁੰਦਾ ਸੀ ਗੁਰੂ ਦਾ ਪ੍ਰਕਾਸ਼ ਹੋਣਾ ਤੇ ਪਹਿਲਾਂ ਸੰਗਤਾਂ ਨੇ ਹੱਥ ਜੋੜ ਕੇ ਖਲੋਤੀਆਂ ਹੋਣਾ ਕਿ ਸਾਡਾ ਗੁਰੂ ਆ ਰਹੇ ਨੇ, ਪ੍ਰਕਾਸ਼ ਹੋਣਾ ਹੈ ਨਾ, ਵੀ ਇੰਨੇ ਸਮੇਂ ਗੁਰੂ ਨੇ ਆਣ ਕੇ ਬੈਠ ਜਾਣਾ, ਇੰਨੇ ਸਮੇਂ ਤੋਂ ਪਹਿਲਾਂ ਪਹਿਲਾਂ ਅਸੀਂ ਪਹੁੰਚਣਾ। ਅੱਜ ਗੁਰੂ ਦਾ ਪ੍ਰਕਾਸ਼ ਇਕੱਲੇ ਪੰਜ ਕੁ ਸਿੱਖ ਲੱਭ ਲੁੱਭ ਕੇ ਕਰ ਦਈਦਾ ਤੇ ਸੰਗਤਾਂ ਆਪਣੇ ਹਿਸਾਬ ਦੇ ਨਾਲ ਹੀ ਚੱਲਦੀਆਂ ਕਿ ਬਾਅਦ ਵਿੱਚ ਹੀ ਜਾਂਦੀਆਂ, ਕੀ ਕਰਨਾ ਜਾ ਕੇ, ਲੰਗਰ ਦਾ ਕੰਮ ਤੇ ਲੇਟ ਹੀ ਹੈ ਤੇ ਬਾਅਦ ਚ ਹੀ ਜਾਂਦੇ ਆ, ਪਹਿਲਾਂ ਜਾ ਕੇ ਕੀ ਕਰਨਾ। ਪਰ ਮਹਾਰਾਜ ਦਾ ਪਹਿਲਾਂ ਪ੍ਰਕਾਸ਼ ਹੋਇਆ ਹੁੰਦਾ ਉੱਥੇ। ਪ੍ਰੇਮ ਘਟਣਾ ਸ਼ੁਰੂ ਹੋ ਗਿਆ, ਪਿਆਰ ਘਟਣਾ ਸ਼ੁਰੂ ਹੋ ਗਿਆ। ਪਰ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਪ੍ਰੇਮ ਲੱਗ ਗਿਆ, ਜਿਨ੍ਹਾਂ ਦਾ ਪਿਆਰ ਬੱਝ ਗਿਆ, ਜਿਹੜੇ ਗੁਰੂ ਕਲਗੀਆਂ ਵਾਲੇ ਦੇ ਪਰਿਵਾਰ ਦਾ ਹਿੱਸਾ ਬਣ ਗਏ, ਫਿਰ ਉਹ ਹੋਰ ਕੁਝ ਨਹੀਂ ਵੇਂਹਦੇ, ਉਹ ਜਦੋਂ ਆਵਾਜ਼ ਪੈਂਦੀ ਏ ਉਦੋਂ ਹੀ ਉੱਠ ਕੇ ਤੁਰ ਪੈਂਦੇ ਨੇ। ਪ੍ਰੇਮ ਹੈ ਨਾ, ਪਿਆਰ ਬੱਝ ਗਿਆ ਜਿਨ੍ਹਾਂ ਨੂੰ, ਉਹ ਗੁਰੂ ਤੋਂ ਕਦੀ ਬੇਮੁਖ ਨਹੀਂ ਹੁੰਦੇ। ਇਸ ਕਰਕੇ ਯਤਨ ਕਰੀਏ ਗੁਰੂ ਵਾਲੇ ਪਾਸੇ ਨੂੰ ਮੂੰਹ ਕਰਨ ਦਾ, ਗੁਰੂ ਕੋਲੋਂ ਆਣ ਕੇ ਇੱਕੋ ਹੀ ਦਾਤ ਮੰਗਿਆ ਕਰੀਏ, ਸਤਿਗੁਰੂ ਜੀ ਤੂੰ ਬਹੁਤ ਕੁਝ ਦਿੱਤਾ ਹੈ ਸਾਨੂੰ, ਘਾਟ ਕਿਸੇ ਚੀਜ਼ ਦੀ ਨਹੀਂ, ਸਰੀਰ ਦਿੱਤਾ ਹੈ, ਤੰਦਰੁਸਤੀ ਦਿੱਤੀ ਹੈ, ਚੱਲਦੇ ਫਿਰਦੇ ਹਾਂ, ਮਾਇਆ ਅਸੀਂ ਥੋੜ੍ਹੀ ਬਹੁਤ ਕਮਾ ਲਵਾਂਗੇ, ਪ੍ਰਬੰਧ ਹੋ ਹੀ ਜਾਣਾ, ਪਰ ਕਿਤੇ ਇੱਦਾਂ ਦਾ ਸਮਾਂ ਨਾ ਹੋਵੇ ਸਾਡੇ ਕੋਲ ਵੱਡੀਆਂ ਕੋਠੀਆਂ ਕਾਰਾਂ ਹੋਣ ਤੇ ਸਿੱਖੀ ਨਾ ਹੋਵੇ। ਇੱਦਾਂ ਦੀ ਕਿਰਪਾ ਕਰ, ਤੂੰ ਬਹੁਤ ਕੁਝ ਦਿੱਤਾ ਹੈ ਤੇ ਇਹਦੇ ਨਾਲ ਨਾਲ ਸਾਨੂੰ ਸਿੱਖੀ ਵੀ ਦੇ ਦੇ। ਕਿਤੇ ਸਿੱਖੀ ਸਾਡੇ ਘਰ ਚੋਂ ਨਾ ਚਲੀ ਜਾਏ, ਕਿਤੇ ਜਪਜੀ ਸਾਹਿਬ ਸਾਡੇ ਘਰ ਚੋਂ ਨਾ ਚਲਾ ਜਾਏ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਗੁਰੂ ਚਾਹੀਦਾ। ਕਦੀ ਅੱਲਾ ਯਾਰ ਖਾਂ ਜੋਗੀ ਦਾ ਜੀਵਨ ਪੜ੍ਹੋ। ਅੱਲਾ ਯਾਰ ਖਾਂ ਜੋਗੀ ਉਹ ਜਿਹਨੇ ਸਾਹਿਬਜ਼ਾਦਿਆਂ ਦਾ ਇਤਿਹਾਸ ਬੜੇ ਪਿਆਰ ਦੇ ਨਾਲ ਲਿਖਿਆ ਤੇ ਮੁਸਲਮਾਨ ਸੀ। ਆ ਹੁਣ ਦਸੰਬਰ ਆਉਣਾ ਹੈ, ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਉਣਾ ਹੈ ਤੇ ਅੱਲਾ ਯਾਰ ਖਾਂ ਜੋਗੀ ਦੀਆਂ ਰਚਨਾਵਾਂ ਤੋਂ ਬਿਨਾਂ ਸਾਹਿਬਜ਼ਾਦਿਆਂ ਦਾ ਇਤਿਹਾਸ ਨਹੀਂ ਸੁਣਾਇਆ ਜਾ ਸਕਦਾ। ਬੜੀ ਕਮਾਲ ਦੇ ਨਾਲ ਉਹਨੇ ਅੱਲਾ ਯਾਰ ਖਾਂ ਜੋਗੀ ਨੇ ਸਾਹਿਬਜ਼ਾਦਿਆਂ ਦਾ ਇਤਿਹਾਸ ਲਿਖਿਆ, ਗੁਰੂ ਗੋਬਿੰਦ ਸਿੰਘ ਬਾਰੇ ਸਿਫਤ ਕੀਤੀ, ਵਿਚਾਰ ਕੀਤੀ।
ਤੇ ਜਦੋਂ ਉਹਦੇ ਧਰਮ ਨੇ ਵੇਖਿਆ ਨਾ, ਇਸਲਾਮ ਨੇ ਵੇਖਿਆ ਵੀ ਇਹ ਗੁਰੂ ਗੋਬਿੰਦ ਸਿੰਘ ਨੂੰ ਖੁਦਾ ਕਹਿੰਦਾ ਪਿਆ, ਸਿਫਤ ਕਰਦਾ ਪਿਆ, ਉਹਨਾਂ ਨੇ ਇਸਲਾਮ ਚੋਂ ਬਾਹਰ ਕੱਢਤਾ, ਬੇਦਖਲ ਕਰਤਾ, ਕੌਮ ਦੇ ਵਿੱਚੋਂ ਬਾਹਰ ਕੱਢਤਾ। ਸਾਰੀ ਜ਼ਿੰਦਗੀ ਇਸਲਾਮ ਤੋਂ ਬੇਦਖਲ ਹੋ ਕੇ ਬਾਹਰ ਰਹਿ ਕੇ ਬਤੀਤ ਕਰ ਲਈ ਤੇ ਹੁਣ ਮਰਨ ਦਾ ਸਮਾਂ ਆ ਗਿਆ, ਮੌਤ ਦਾ। ਤੇ ਕਹਿੰਦੇ ਵੀ ਮੌਲਵੀ ਉਹਦੇ ਕੋਲ ਗਿਆ ਤੇ ਮੌਲਵੀ ਨੇ ਕੋਲ ਜਾ ਕੇ ਅੱਲਾ ਯਾਰ ਖਾਂ ਜੋਗੀ ਨੂੰ ਕਿਹਾ ਵੀ ਅੱਲਾ ਯਾਰ ਖਾਂ, ਚੇਤੇ ਰੱਖੀਂ, ਜੇ ਇਸਲਾਮ ਧਰਮ ਚੋਂ ਬਾਹਰ ਜਾ ਕੇ ਮਰੇਗਾ ਤੇ ਤੈਨੂੰ ਖੁਦਾ ਦਾ ਘਰ ਮੁਹੰਮਦ ਸਾਹਿਬ ਦੀ ਗੋਦ ਨਹੀਂ ਮਿਲੇਗੀ। ਇਸ ਕਰਕੇ ਦੋ ਸ਼ਬਦ ਕਹਿ ਦੇ ਵੀ ਮੈਂ ਜੋ ਗੁਰੂ ਗੋਬਿੰਦ ਸਿੰਘ ਬਾਰੇ ਲਿਖਿਆ ਮੈਂ ਸਾਰਾ ਕੁਝ ਝੂਠ ਲਿਖਿਆ, ਜਾਂ ਪੱਕਾ ਤੇਰੇ ਨਾਲ ਵਾਅਦਾ ਕਰਦੇ ਆਂ, ਇਹ ਦੋ ਸ਼ਬਦਾਂ ਨਾਲ ਤੈਨੂੰ ਮਾਫ ਕਰ ਦਿਆਂਗੇ, ਤੈਨੂੰ ਵਾਪਸ ਧਰਮ ਵਿੱਚ ਲੈ ਆਵਾਂਗੇ ਤੇ ਤੈਨੂੰ ਮੁਹੰਮਦ ਸਾਹਿਬ ਦੀ ਗੋਦ ਮਿਲ ਜਾਏਗੀ। ਅੱਲਾ ਯਾਰ ਖਾਂ ਜੋਗੀ ਕਹਿੰਦਾ ਜੇ ਮੈਂ ਨਾ ਕਵਾਂ ਤੇ ਕੀ ਹੋਏਗਾ? ਉਹ ਕਹਿੰਦਾ ਤੈਨੂੰ ਧਰਮ ਵਿੱਚ ਸ਼ਾਮਲ ਨਹੀਂ ਕਰਾਂਗੇ, ਸ਼ਾਮਲ ਨਹੀਂ ਕਰਾਂਗੇ ਤੇ ਤੇਰਾ ਕਿਰਿਆ ਕੰਮ ਇਸਲਾਮ ਅਨੁਸਾਰ ਨਹੀਂ ਹੋਏਗਾ, ਉਹਦੇ ਨਾਲ ਤੈਨੂੰ ਮੁਹੰਮਦ ਸਾਹਿਬ ਦੀ ਗੋਦ ਨਹੀਂ ਮਿਲਣੀ। ਹੁਣ ਭਰੋਸਾ ਵੇਖੋ, ਹੁਣ ਯਕੀਨ ਵੇਖੋ ਇੱਕ ਮੁਸਲਮਾਨ ਦਾ। ਉਹ ਕਹਿੰਦਾ ਤੁਹਾਨੂੰ ਮੁਹੰਮਦ ਸਾਹਿਬ ਦੀ ਗੋਦ ਦਾ ਪਤਾ ਹੋਏਗਾ, ਪਰ ਮੈਨੂੰ ਮੁਹੰਮਦ ਸਾਹਿਬ ਦੀ ਗੋਦ ਨਹੀਂ, ਮੈਨੂੰ ਹੁਣ ਇਉਂ ਲੱਗਦਾ ਮੈਨੂੰ ਗੁਰੂ ਗੋਬਿੰਦ ਸਿੰਘ ਦੀ ਗੋਦ ਉਡੀਕਦੀ ਪਈ ਹੈ, ਮੈਨੂੰ ਪਰਵਾਹ ਕੋਈ ਨਹੀਂ। ਪਰ ਆਹ ਦੋ ਸ਼ਬਦ ਜਿਹੜੇ ਤੁਸੀਂ ਕਹਿੰਦੇ ਹੋ ਨਾ ਕਿ ਗੁਰੂ ਗੋਬਿੰਦ ਸਿੰਘ ਬਾਰੇ ਜੋ ਲਿਖਿਆ ਗਲਤ ਲਿਖਿਆ, ਕਹਿੰਦਾ ਨਹੀਂ, ਮੈਂ ਜੋ ਲਿਖਿਆ ਸੱਚ ਲਿਖਿਆ ਤੇ ਮੈਨੂੰ ਮੁਹੰਮਦ ਸਾਹਿਬ ਦੀ ਪਰਵਾਹ ਹੁਣ ਨਹੀਂ। ਹੁਣ ਮੈਨੂੰ ਇੰਨਾ ਯਕੀਨ ਹੈ ਜਿਹੜੇ ਗੁਰੂ ਗੋਬਿੰਦ ਸਿੰਘ ਦੀ ਮੈਂ ਸਿਫਤ ਕੀਤੀ ਹੈ ਉਹਦੀ ਗੋਦ ਮੈਨੂੰ ਉਡੀਕਦੀ ਪਈ, ਤੇ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਜਾਣ ਵਾਸਤੇ ਤਿਆਰ ਹੋਵੇ ਉਹਨੂੰ ਹੋਰ ਕੀ ਚਾਹੀਦਾ। ਜਿੱਦਣ ਸਿੱਖ ਦਾ ਇੰਨਾ ਭਰੋਸਾ, ਇੰਨਾ ਯਕੀਨ ਬਣ ਗਿਆ, ਫਿਰ ਸੱਚਮੁੱਚ ਦੁਨੀਆ ਦੀ ਕੋਈ ਤਾਕਤ ਨਹੀਂ ਉਹਨੂੰ ਡਰਾ ਸਕਦੀ। ਜਿਹੜੇ ਮਾਂ-ਬਾਪ ਆਪ ਅੰਮ੍ਰਿਤਧਾਰੀ ਹੋਣਗੇ, ਜਿਨ੍ਹਾਂ ਦੇ ਕੋਲ ਆਪ ਨਿਤਨੇਮ ਹੋਏਗਾ, ਆਪ ਬਾਣੀ ਹੋਏਗੀ, ਫਿਰ ਉਹਨਾਂ ਦੇ ਬੱਚਿਆਂ ਦੀ ਵੀ ਉਹਨਾਂ ਨੂੰ ਪਰਵਾਹ ਕੋਈ ਨਹੀਂ। ਪਤਾ ਹੈ ਕਿ ਮਾਂ-ਬਾਪ ਸਵੇਰੇ ਬਾਣੀ ਪੜ੍ਹਦੇ ਨੇ ਤੇ ਅਸੀਂ ਵੀ ਜਪਜੀ ਸਾਹਿਬ ਕਰਕੇ ਹੀ ਜਾਣਾ ਹੈ। ਅੱਜ ਸਭ ਤੋਂ ਵੱਡੀ ਚਿੰਤਾ ਕਿਹੜੀ ਹੈ ਬੰਦੇ ਨੂੰ? ਬੰਦਾ ਕਮਾਈ ਵੀ ਕਰ ਲੈਂਦਾ, ਲੱਖਾਂ ਕਰੋੜਾਂ ਬੰਦਾ ਕਮਾ ਲੈਂਦਾ, ਪਰ ਪਤਾ ਹੀ ਨਹੀਂ ਲੱਗਦਾ ਕਿਹੜਾ ਸਮਾਂ ਹੁੰਦਾ ਕਿ ਔਲਾਦ ਹੱਥਾਂ ਵਿੱਚੋਂ ਨਿਕਲ ਜਾਂਦੀ ਹੈ, ਕਿਸੇ ਗਲਤ ਪਾਸੇ ਤੁਰ ਪੈਂਦੀ ਹੈ, ਲੱਖਾਂ ਕਰੋੜਾਂ ਕਮਾਏ ਹੋਏ ਬੰਦੇ ਤੇ ਮਿੱਟੀ ਹੋ ਜਾਂਦੀ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਉਹ ਗੰਦੀ ਔਲਾਦ, ਨਸ਼ਿਆਂ ਵਿੱਚ ਪਈ ਹੋਈ ਔਲਾਦ, ਉਹ ਲੱਖਾਂ ਕਰੋੜਾਂ ਮਾਪਿਆਂ ਦੇ ਕਮਾਏ ਗਰਕ ਕਰ ਦਿੰਦੇ। ਪਰ ਜਿਹੜੇ ਆਪ ਗੁਰੂ ਨਾਲ ਜੁੜੇ ਹੋਏ ਨੇ, ਜਿਹੜੇ ਬਾਂਹ ਫੜ ਕੇ ਆਪਣੇ ਧੀ ਪੁੱਤ ਨੂੰ ਗੁਰੂ ਘਰ ਲੈ ਆਉਂਦੇ ਨੇ, ਉਹਨਾਂ ਨੂੰ ਪਰਵਾਹ ਕੋਈ ਨਹੀਂ। ਉਹ ਕਹਿੰਦੇ ਨੇ ਸਾਡੇ ਅਕਾਊਂਟ ਵਿੱਚ ਭਾਵੇਂ ਘੱਟ ਨੇ ਪੈਸੇ, ਪਰ ਸਾਨੂੰ ਇੰਨਾ ਪਤਾ ਹੈ ਸਾਡੇ ਪੁੱਤ ਨੇ ਦਾਲ ਫੁਲਕਾ ਹੀ ਛਕਣਾ, ਇਹ ਘੱਟ ਵਿੱਚ ਹੀ ਛਕ ਲਏਗਾ।
ਇਹਨੂੰ ਕੀ ਲੋੜ ਹੈ ਵੱਧ ਪੈਸਿਆਂ ਦੀ, ਇਹਨੂੰ ਕੀ ਲੋੜ ਹੈ ਹੋਰ ਕੁਝ ਬਾਹਰ ਦੀ ਸ਼ਾਨੋ ਸ਼ੌਕਤ ਦੀ। ਸਾਡੇ ਕੋਲ ਭਾਵੇਂ ਘੱਟ ਵੀ ਹੈ, ਕੋਈ ਗੱਲ ਨਹੀਂ, ਪਰ ਇੰਨਾ ਸਕੂਨ ਹੈ ਸਾਡਾ ਧੀ ਪੁੱਤ ਗੁਰੂ ਨਾਲ ਜੁੜਿਆ ਹੋਇਆ, ਇਹ ਕੋਈ ਨਸ਼ਾ ਪਤਾ ਨਹੀਂ ਕਰਦਾ, ਗਲਤ ਸੰਗਤ ਵਿੱਚ ਨਹੀਂ ਬਹਿੰਦਾ। ਨਹੀਂ ਤੇ ਆਹ ਸਮਾਂ ਹੁੰਦਾ ਹੈ ਮਾਵਾਂ ਫੋਨਾਂ ਵੱਲ ਵੇਖਦੀਆਂ ਨੇ, ਘੜੀਆਂ ਵੱਲ ਵੇਖਦੀਆਂ ਨੇ ਵੀ ਕਿੰਨਾ ਟਾਈਮ ਹੋ ਗਿਆ ਤੇ ਪੁੱਤ ਆਇਆ ਨਹੀਂ। ਤੇ ਕਈ ਅੰਦਰ ਗੱਲਾਂ ਘੁੰਮਦੀਆਂ ਵੀ ਜੇ ਨਹੀਂ ਆਇਆ ਤੇ ਇਹਦਾ ਮਤਲਬ ਪਤਾ ਨਹੀਂ ਕਿੱਥੇ ਹੋਏਗਾ, ਕੀ ਹੋਇਆ ਹੋਵੇਗਾ, ਕਿਹਦੇ ਲਾਗੇ ਬੈਠਾ ਹੋਵੇਗਾ, ਕਿੰਨੇ ਸਵਾਲ। ਪਰ ਜਿਨ੍ਹਾਂ ਦੇ ਗੁਰੂ ਨਾਲ ਜੁੜੇ ਹੋਏ ਨੇ ਉਹ ਬੇਫਿਕਰੀਆਂ ਨੇ, ਪਤਾ ਹੈ ਗੁਰਦੁਆਰੇ ਹੋਏਗਾ, ਸੇਵਾ ਕਰਾਉਂਦਾ ਹੋਵੇਗਾ ਜਾਂ ਹੋਰ ਕਿਸੇ ਗੁਰੂ ਵਾਲੇ ਸੰਗੀ ਦੇ ਨਾਲ ਹੀ ਸੰਗ ਕਰਦਾ ਹੋਵੇਗਾ, ਪਤਾ ਹੈ ਨਾ। ਪਰ ਇਹ ਸਕੂਨ ਉਦੋਂ ਮਿਲਦਾ ਜਦੋਂ ਆਪ ਜੁੜੇ ਹੋਵਾਂਗੇ, ਜਦੋਂ ਆਪ ਗੁਰੂ ਬਾਬੇ ਦੀ ਬਾਣੀ, ਆਪ ਗੁਰੂ ਬਾਬੇ ਦੇ ਉਹਨਾਂ ਸਿਧਾਂਤਾਂ ਦੇ ਪਹਿਰਾ ਦਿੰਦੇ ਹੋਵਾਂਗੇ, ਉਦੋਂ ਸਾਡੇ ਇਹ ਬੱਚੇ ਜੁੜਨਗੇ। ਤੇ ਜਦੋਂ ਬੱਚੇ ਜੁੜ ਗਏ ਫਿਰ ਸਭ ਤੋਂ ਵੱਡੀ ਸਾਡੀ ਦੌਲਤ ਇਹੋ ਹੀ ਹੋਏਗੀ। ਹੋਰ ਕੋਈ ਦੌਲਤ ਉਹ ਮੁੱਕ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਪਰ ਜਿਨ੍ਹਾਂ ਕੋਲ ਇਹ ਦੌਲਤ ਆ ਗਈ, ਨਾਮ ਦੀ ਦੌਲਤ ਆ ਗਈ, ਇਹ ਕਦੀ ਨਹੀਂ ਮੁੱਕਦੀ। ਸਤਿਗੁਰੂ ਕਿਰਪਾ ਕਰਨ। ਅਸੀਂ ਜਿੱਥੇ ਹੋਰ ਕਮਾਈਆਂ ਕਰਦੇ ਹਾਂ, ਕਿਤੇ ਇਹ ਵੀ ਕਰੀਏ, ਆਪ ਗੁਰੂ ਨਾਲ ਜੁੜੀਏ, ਆਪਣੇ ਬੱਚਿਆਂ ਨੂੰ ਜੋੜੀਏ। ਤੇ ਜਿਹੜਾ ਮੁੱਖ ਵਿਚਾਰ ਦਾ ਤੱਤ ਭਾਵ ਉਹ ਇਹੀ ਹੈ ਕਿ ਜਿਨ੍ਹਾਂ ਨੇ ਹਲੇ ਤੱਕ ਅੰਮ੍ਰਿਤ ਨਹੀਂ ਛਕਿਆ, ਜ਼ਰੂਰ ਗੁਰੂ ਕਾ ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪੌੜ ਲਈਏ, ਗੁਰੂ ਵਾਲੇ ਬਣੀਏ। ਕਿਉਂ ਬੇਮੁਖਤਾ ਵਾਲਾ ਜੀਵਨ ਜਿਉ ਰਹੇ ਹਾਂ? ਸਾਡੇ ਵਾਸਤੇ ਗੁਰੂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਸਾਡੇ ਵਾਸਤੇ ਗੁਰੂ ਨੇ ਇੰਨਾ ਕੁਝ ਵਾਰ ਦਿੱਤਾ, ਅਸੀਂ ਥੋੜ੍ਹੇ ਜਿਹੇ ਆਪਣੀ ਮੌਜ ਮਸਤੀ ਦੇ ਵਾਸਤੇ ਅੱਜ ਅੰਮ੍ਰਿਤ ਤੋਂ, ਗੁਰੂ ਤੋਂ ਬੇਮੁਖ ਹਾਂ। ਇਸ ਕਰਕੇ ਯਤਨ ਕਰੀਏ, ਮਨ ਬਣਾਈਏ ਖੰਡੇ ਬਾਟੇ ਦੀ ਪੌਲ ਛਕਣ ਦਾ। ਫਿਰ ਉਹੀ ਬੇਨਤੀ ਹੈ, ਕੱਲ੍ਹ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਹੋਣੀ ਹੈ ਸ਼ਾਮ ਨੂੰ ਤਕਰੀਬਨ ਪੰਜ ਕੁ ਵਜੇ। ਜਿਨ੍ਹਾਂ ਨੇ ਗੁਰੂ ਕਾ ਅੰਮ੍ਰਿਤ ਛਕਣਾ ਹੋਵੇ ਉਹ ਆਪਣੇ ਨਾਮ ਲਿਖਾ ਦਿਓ ਤੇ ਜ਼ਰੂਰ ਇਹ ਮਨ ਬਣਾਓ ਗੁਰੂ ਵਾਲੇ ਬਣਨ ਦਾ। ਤਾਂ ਇਹ ਸਾਡੇ ਕਰਵਾਏ ਹੋਏ ਸਮਾਗਮ ਸਫਲ ਨੇ, ਤਾਂ ਸਾਡਾ ਬੈਠਿਆ ਹੋਇਆ ਸਫਲ ਹੈ, ਤਾਂ ਸਾਡਾ ਟਾਈਮ ਭੰਨਿਆ ਹੋਇਆ। ਨਹੀਂ ਤੇ ਬੜੀ ਸੋਹਣੀ ਆ ਮੌਸਮ ਹੈ ਠੰਡਾ ਜਿਹਾ, ਘਰ ਵਿੱਚ ਬੜੀ ਵਧੀਆ ਨੀਂਦ ਆਉਂਦੀ ਹੈ। ਇਸ ਵੇਲੇ ਕਿਉਂ ਬੈਠੇ ਆ ਆਣ ਕੇ? ਇਹ ਤਾਂ ਹੀ ਬੈਠੇ ਆ ਵੀ ਕੁਝ ਨਾ ਕੁਝ ਅਸੀਂ ਇਹਦੇ ਵਿੱਚੋਂ ਕੱਢ ਲੈਣਾ, ਕੁਝ ਨਾ ਕੁਝ ਸਾਨੂੰ ਪ੍ਰਾਪਤ ਹੋ ਜਾਣਾ ਹੈ। ਸਤਿਗੁਰੂ ਕਿਰਪਾ ਕਰਨ, ਮੈਂ ਬਹੁਤਾ ਸਮਾਂ ਨਾ ਲਵਾਂ। ਸਾਡੇ ਅਤੀ ਸਤਿਕਾਰਯੋਗ ਭਾਈ ਕਮਲਜੀਤ ਸਿੰਘ ਜੀ, ਉਹ ਆਪ ਸੰਗਤਾਂ ਦੇ ਨਾਲ ਗੁਰਬਾਣੀ ਕੀਰਤਨ ਦੀ ਸਾਂਝ ਕਰਨ ਵਾਸਤੇ ਪਹੁੰਚ ਚੁੱਕੇ ਨੇ। ਜੀ ਆਇਆਂ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ, ਆਓ ਗੁਰੂ ਨਾਲ ਜੁੜੀਏ, ਗੁਰੂ ਘਰ ਆਣ ਕੇ ਬੈਠ ਕੇ ਵਿਚਾਰਾਂ ਕੀਰਤਨ ਸ਼ਰਵਣ ਕਰੀਏ। ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸੰਗਤਾਂ ਦਾ ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਕੀਤਾ ਜਾਂਦਾ ਹੈ ਗਿਆਨੀ ਗੁਰਪਿੰਦਰ ਸਿੰਘ ਜੀ ਦਾ, ਜਿਨ੍ਹਾਂ ਬਹੁਤ ਹੀ ਅਣਮੁੱਲੀਆਂ ਵਿਚਾਰਾਂ ਆਪ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਹਨ।